ਲੱਗੀਆਂ ਤਾਂ ਹੈਗੀਆਂ ਵਾ ਰਸੋਈ ਦੇ ਵਿੱਚ। ਚੱਲ ਮਾੜਾ ਜਿਹਾ ਕਹਿ ਹੀ ਆਉਂਦੀ ਉੱਤੋਂ ਉੱਤੋਂ ਵੀ ਚੱਲ ਕੰਮ ਨਾਲ ਕਰਾ ਦਿੰਨੀ ਆ।
ਚੁੱਪ ਹੀ ਕੀਤੀ ਰਹਿ, ਪ੍ਰਾਹੁਣਾ ਕੀ ਕਹੂਗਾ ਵੀ ਅੰਦਰੋਂ ਆ ਕੇ ਮੈਨੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਈ। ਕੋਈ ਅਕਲ ਨੂੰ ਹੱਥ ਮਾਰੀਦਾ ਹੁੰਦਾ ਵਾ, ਜੇ ਕੋਈ ਨਿਆਣਾ ਹੋਵੇ ਨਾ।
ਨਹੀਂ ਨਹੀਂ, ਇੱਥੇ ਗੱਲ ਕਿਉਂ ਕਰਨੀ ਆ? ਤੁਸੀਂ ਏਦਾਂ ਕਰੋ ਹਾਂ, ਸਹੁਰੇ ਜਾਓ ਉਹਦੇ ਤੇ ਉੱਥੇ ਜਾ ਕੇ ਗੱਲ ਕਰੋ, ਇੱਥੇ ਨਹੀਂ ਗੱਲ ਬਣਨੀ। ਨਾਲੇ ਸੱਸ ਤੁਹਾਨੂੰ ਦਊ ਗਾੜੀ।
ਤੁਸੀਂ ਵੀ ਗਲਤੀ ਕੀਤੀ ਆ, ਮੰਮੀ ਨੂੰ ਨਾਲ ਲੈ ਆਉਂਦੇ ਤੇ ਅੱਜ ਸਗੋਂ ਰਾਤ ਰਹਿ ਪੈਣਾ ਸੀ। ਉਹਨਾਂ ਦਾ ਵੀ ਜੀ ਕਰਦਾ ਹੀ ਹੈ ਕਿਤੇ ਨਾ ਕਿਤੇ ਜਾਣ ਨੂੰ।
ਕੋਈ ਗੱਲ ਨਹੀਂ ਪੁੱਤ, ਲੋਹੜੀ ਤੇ ਆਵਾਂਗੇ ਆਪਾਂ ਤੇ ਤੇਰੀ ਸੱਸ ਨੂੰ ਕਹੂੰਗੀ ਜੇ ਚਾਰ ਦਿਨ ਤੈਨੂੰ ਨਾਲ ਘੱਲ ਦੂਗੀ ਸਾਡੇ ਤੇ।
ਕੋਈ ਗੱਲ ਨਹੀਂ ਮੰਮੀ, ਪੁੱਛ ਲਿਓ, ਉਹਨਾਂ ਨੇ ਤੇ ਭੇਜ ਹੀ ਦੇਣਾ।
ਹੁਣ ਵੇਖ ਲਾ, ਰੋਟੀ ਪਕਾਉਣ ਡਈ ਹੈ ਨਾ, ਆ ਗਈ ਕੱਪੜੇ ਕੁਪੜੇ ਬਦਲ ਕੇ ਐ, ਮੰਮੀ ਜੀ ਲਿਆਓ ਮੈਂ ਫੁਲਕੇ।
ਆ ਨਾ ਤੇਰੇ ਗੜੀ ਹੱਥ ਜੋੜ ਦਿੰਨੀ ਆ ਮੈਂ, ਚੰਗਾ ਸਗੋਂ ਚੱਲੀ ਆ, ਜਾਏਂਗੀ ਨਾ।
ਭਾਬੀ, ਹਾਂ ਕਿਦਾਂ ਦੀ ਗੱਲ ਹੋਈ? ਕਿਦਾਂ ਤੁਸੀਂ ਹੱਥ ਜੋੜਨ ਡੇ ਆ? ਚੰਗਾ ਚੱਲੀ ਆ, ਤੁਹਾਨੂੰ ਸਗੋਂ ਖੁਸ਼ੀ ਹੋ ਗਈ ਹੋਣੀ।